ਅੱਜ ਜਦੋਂ ਮੈਡਮ ਸਾਡੇ ਇੱਥੇ ਹਲਕਾ ਹੁਸ਼ਿਆਰਪੁਰ ਤੋਂ ਆਈ ਸੀ ਕਸਬਾ ਘੁਮਾਣ ਦੇ ਵਿੱਚ, ਤਾਂ ਸਾਡਾ ਜਿਹੜਾ ਪ੍ਰਸ਼ਾਸਨ ਨਾਲ ਸਹਿਮਤੀ ਕਰਕੇ ਜਿਹੜੇ ਅਸੀਂ ਜਿੰਨੇ ਵੀ ਉਮੀਦਵਾਰ ਆਪਣੇ ਕਿਸਾਨ ਆਗੂ ਸੀ, ਸਾਰੇ ਖੜੇ ਸੀ। ਜਦੋਂ ਉਹਨੂੰ ਗੱਡੀ 'ਚੋਂ ਬਾਹਰ ਲਿਆ ਕੇ ਅਸੀਂ ਸਵਾਲ ਪੁੱਛੇ ਤਾਂ ਉਹ ਹਰੇਕ ਗੱਲ ਤੋਂ ਗੋਲ-ਮੋਲ ਗੋਲ-ਮੋਲ ਕਰਕੇ ਬਿਆਨ ਦੇ ਜਵਾਬ ਦੇ ਰਹੀ ਸੀ।
ਲੱਗਦਾ ਕਿ ਇਸ ਤਰੀਕੇ ਨਾਲ ਮਸਲੇ ਹੱਲ ਹੋ ਪਾਣ?
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪੂਰੇ ਭਾਰਤ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਜਿਹੜੀ ਆ ਇਹਨਾਂ ਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜਾ ਇਹ ਕਹਿੰਦੇ ਸੀ ਨਾ ਵੀ ਸਾਡਾ ਅੰਕੜਾ 400 ਤੋਂ ਪਾਰ ਆ, ਹੁਣ ਇਸ ਵੇਲੇ ਉਹ ਪਕੜਨਾ ਚਾਲੂ ਹੋ ਗਿਆ। ਹੁਣ ਇਹ ਕਹਿ ਦਿਆ ਕਰਨ ਵੀ ਕਿਤੇ ਮੇਰੇ ਖਿਆਲ 40 ਤੋਂ ਪਾਰ ਵੀ ਨਹੀਂ ਹੋਣਾ।
ਤੇ ਹੁਣ ਇਹ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਰਹੇ ਨੇ। ਜਿਵੇਂ ਅੱਜ ਤੁਸੀਂ ਸਾਰਿਆਂ ਨੇ ਵੇਖਿਆ ਹੀ ਆ ਕਿ ਸੋਮ ਪ੍ਰਕਾਸ਼ ਜੀ ਤੇ ਉਹਨਾਂ ਦੀ ਪਤਨੀ ਜਿਹੜੀ ਆ, ਉਹ ਕਿਸੇ ਵੀ ਠੋਸ ਜਿਹੜਾ ਵਾ ਸਵਾਲ ਦਾ ਜਵਾਬ ਨਹੀਂ ਦੇ ਸਕੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ।
ਅੱਜ ਸਾਡੇ ਵੱਜੀਆਂ ਵਾ ਡਾਂਗਾਂ, ਕੱਲ ਇਹਨਾਂ ਦੇ ਵੀ ਵੱਜ ਸਕਦੀਆਂ, ਇਹਨਾਂ ਦੇ ਬੱਚਿਆਂ ਦੇ ਵੱਜਣੀਆਂ ਹੀ ਆ ਜੇ ਸਰਕਾਰ ਬਣੀ। ਮੈਮੋਰੈਂਡਮ ਕਹਿੰਦੇ ਦੇ ਦਿਓ, ਮੈਮੋਰੈਂਡਮ ਇਹਨਾਂ ਨੂੰ ਕਾਹਦਾ ਦਈਏ? ਜਿਹੜੇ ਉੱਤੇ ਤੁਸੀਂ ਅੱਜ ਕਿੱਲ ਲਾਏ ਉਹ ਪੁੱਟ ਦਿਓ। ਜਿਹੜੇ ਸਾਡੇ ਬੰਦੇ ਹੁਣ ਵੀ ਤੁਸੀਂ ਜੇਲ੍ਹਾਂ 'ਚ ਰੱਖੇ ਨਵਦੀਪ ਵਰਗੇ ਨਜਾਇਜ਼, ਉਹਨਾਂ ਨੂੰ ਛੱਡੋ।
ਬਟਾਲਾ ਪੁਲਿਸ ਅਧੀਨ ਪੈਂਦੇ ਕਸਬਾ ਘੁਮਾਣ ਵਿਖੇ ਖੜੇ ਹਾਂ ਤੇ ਇੱਥੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਭਾਜਪਾ ਦੇ ਉਮੀਦਵਾਰ ਸੁਨੀਤਾ ਸੋਮ ਪ੍ਰਕਾਸ਼ ਜੀ ਦਾ ਵਿਰੋਧ ਕੀਤਾ ਗਿਆ ਹੈ। ਸੁਨੀਤਾ ਸੋਮ ਪ੍ਰਕਾਸ਼ ਕਸਬਾ ਘੁਮਾਣ ਦੇ ਵਿੱਚ ਗੁਰਦੁਆਰਾ ਸਾਹਿਬ ਨਤਮਸਤਕ ਹੋਣ ਆਏ ਸੀ ਤਾਂ ਇੱਥੇ ਉਹਨਾਂ ਦੀ ਮੀਟਿੰਗ ਵੀ ਹੈ, ਕਿਉਂਕਿ ਕਸਬਾ ਘੁਮਾਣ ਹੁਸ਼ਿਆਰਪੁਰ ਲੋਕ ਸਭਾ ਸੀਟ ਦੇ ਅਧੀਨ ਪੈਂਦਾ ਹੈ, ਲੇਕਿਨ ਜ਼ਿਲ੍ਹਾ ਗੁਰਦਾਸਪੁਰ ਦਾ ਕਸਬਾ ਹੈ। ਤਾਂ ਇੱਥੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ। ਤਸਵੀਰਾਂ ਤੁਹਾਨੂੰ ਵਿਰੋਧ ਦੀਆਂ ਵੀ ਦਿਖਾਵਾਂਗੇ। ਕਿਸਾਨ ਜਥੇਬੰਦੀਆਂ ਵੱਲੋਂ ਸੁਨੀਤਾ ਸੋਮ ਪ੍ਰਕਾਸ਼ ਨੂੰ ਸਵਾਲ ਜਵਾਬ ਕੀਤੇ ਗਏ ਹਨ। ਕੀ ਸਵਾਲ ਜਵਾਬ ਕੀਤੇ ਗਏ ਹਨ ਤੇ ਕੀ ਜਵਾਬ ਮਿਲੇ ਹਨ, ਉਹਨਾਂ ਦੇ ਨੂੰ ਲੈ ਕੇ ਸਾਡੇ ਨਾਲ ਇੱਥੇ ਕਿਸਾਨ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਥੇ ਭਾਰੀ ਤਾਦਾਦ 'ਚ ਕਿਸਾਨ ਇੱਥੇ ਮੌਜੂਦ ਨੇ। ਭਾਜੀ, ਸੁਨੀਤਾ ਸੋਮ ਪ੍ਰਕਾਸ਼ ਦਾ ਅੱਜ ਵਿਰੋਧ ਕੀਤਾ ਗਿਆ, ਕਿਹੜੇ ਸਵਾਲ ਕੀਤੇ ਗਏ ਤੇ ਕੀ ਜਵਾਬ ਮਿਲੇ?
ਮੈਂ ਪਲਵਿੰਦਰ ਸਿੰਘ ਮਠੋਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਜਦੋਂ ਮੈਡਮ ਸਾਡੇ ਇੱਥੇ ਹਲਕਾ ਹੁਸ਼ਿਆਰਪੁਰ ਤੋਂ ਆਈ ਸੀ ਕਸਬਾ ਘੁਮਾਣ ਦੇ ਵਿੱਚ, ਤਾਂ ਸਾਡਾ ਜਿਹੜਾ ਪ੍ਰਸ਼ਾਸਨ ਨਾਲ ਸਹਿਮਤੀ ਕਰਕੇ ਜਿਹੜੇ ਅਸੀਂ ਜਿੰਨੇ ਵੀ ਉਮੀਦਵਾਰ ਆਪਣੇ ਕਿਸਾਨ ਆਗੂ ਸੀ, ਸਾਰੇ ਖੜੇ ਸੀ। ਜਦੋਂ ਉਹਨੂੰ ਗੱਡੀ 'ਚੋਂ ਬਾਹਰ ਲਿਆ ਕੇ ਅਸੀਂ ਸਵਾਲ ਪੁੱਛੇ ਤਾਂ ਉਹ ਹਰੇਕ ਗੱਲ ਤੋਂ ਗੋਲ-ਮੋਲ ਗੋਲ-ਮੋਲ ਕਰਕੇ ਬਿਆਨ ਦੇ ਜਵਾਬ ਦੇ ਰਹੀ ਸੀ, ਪਰ ਉਹਨਾਂ ਦੇ ਕੋਲ ਕੋਈ ਵੀ ਠੋਸ ਜਵਾਬ ਸਾਡੇ ਸਵਾਲਾਂ ਦਾ ਨਹੀਂ ਸੀ ਹੈਗਾ। ਇਸ ਕਰਕੇ ਉਹ ਆਪਣੀ ਜਾਨ ਛਡਾਉਣ ਦੀ ਤਿਆਰੀ ਸੀ। ਤਾਂ ਉਹਨਾਂ ਦਾ ਜਿਹੜਾ ਪਤੀ ਸੀ, ਸੋਮ ਪ੍ਰਕਾਸ਼ ਜੀ, ਉਹਨੇ ਆ ਕੇ ਇੱਕ ਦੋ ਸਵਾਲਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਸਾਡੇ ਸਵਾਲਾਂ ਦੇ ਜਵਾਬ ਉਹਦੇ ਉੱਤੇ ਟਿਕੇ, ਪਰ ਉਹ ਵੀ ਫਿਰ ਨੀਵੀਂ ਪਾ ਕੇ ਖੜ ਗਏ, ਥੋੜਾ ਮੁਲਾਜ਼ਮਾਂ ਦੇ ਵਿੱਚ ਨੂੰ ਘੁਸਰਨ ਨੂੰ ਤਿਆਰ ਹੋ ਗਏ ਸੀ।
ਤੁਹਾਨੂੰ ਲੱਗਦਾ ਕਿ ਇਸ ਤਰੀਕੇ ਨਾਲ ਮਸਲੇ ਹੱਲ ਹੋ ਪਾਣਗੇ?
ਬਿਲਕੁਲ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਪੂਰੇ ਭਾਰਤ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ ਇਹ ਜਿਹੜੀ ਆ ਇਹਨਾਂ ਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜਾ ਇਹ ਕਹਿੰਦੇ ਸੀ ਨਾ ਵੀ ਸਾਡਾ ਅੰਕੜਾ 400 ਤੋਂ ਪਾਰ ਆ, ਹੁਣ ਇਸ ਵੇਲੇ ਉਹ ਪਕੜਨਾ ਚਾਲੂ ਹੋ ਗਿਆ। ਹੁਣ ਇਹ ਕਹਿ ਦਿਆ ਕਰਨ ਵੀ ਕਿਤੇ ਮੇਰੇ ਖਿਆਲ 40 ਤੋਂ ਪਾਰ ਵੀ ਨਹੀਂ ਹੋਣਾ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਦੇ ਵਿਰੋਧ ਕਰਨ ਨਾਲ ਮਸਲੇ ਹੱਲ ਹੋ ਪਾਣਗੇ?
ਬਿਲਕੁਲ, ਤੁਹਾਨੂੰ ਪਤਾ ਵਾ ਜਦੋਂ ਵੀ ਇਹ ਜਿਹੜਾ ਲੋਕਤੰਤਰੀ ਰਾਜ ਆ, ਇਹਦੇ ਵਿੱਚ ਹਮੇਸ਼ਾ ਹੀ ਪ੍ਰਦਰਸ਼ਨ ਕਰਕੇ ਜਿਹੜੇ ਲੜਦੇ ਲੋਕ ਉਹਨਾਂ ਦੀ ਜਿੱਤ ਹੁੰਦੀ ਆ, ਤੇ ਇਸੇ ਤਰ੍ਹਾਂ ਇਹਨਾਂ ਦਾ ਜਿਹੜਾ ਵਾ ਭਾਜਪਾ ਦਾ ਪੂਰੇ ਭਾਰਤ ਦੇ ਵਿੱਚ ਵਿਰੋਧ ਹੋ ਰਿਹਾ ਤੇ ਇਹਨਾਂ ਨੂੰ ਇਹ ਆ ਵੀ ਕਿਤਿਓਂ ਵੀ ਕੋਈ ਆਸ ਨਹੀਂ ਗੀ, ਤੇ ਹੁਣ ਇਹ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਰਹੇ ਨੇ। ਜਿਵੇਂ ਅੱਜ ਤੁਸੀਂ ਸਾਰਿਆਂ ਨੇ ਵੇਖਿਆ ਹੀ ਆ ਕਿ ਸੋਮ ਪ੍ਰਕਾਸ਼ ਜੀ ਤੇ ਉਹਨਾਂ ਦੀ ਪਤਨੀ ਜਿਹੜੀ ਆ, ਉਹ ਕਿਸੇ ਵੀ ਠੋਸ ਜਿਹੜਾ ਵਾ ਸਵਾਲ ਦਾ ਜਵਾਬ ਨਹੀਂ ਦੇ ਸਕੇ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਸਾਡਾ 800 ਦੇ ਕਰੀਬ ਕਿਸਾਨ ਸ਼ਹੀਦ ਹੋਇਆ, ਤੁਸੀਂ ਪਾਰਲੀਮੈਂਟ ਦੇ ਵਿੱਚ ਕਿਤੇ 2 ਮਿੰਟ ਦਾ ਮੌਨ ਵੀ ਧਾਰਿਆ ਹੋਵੇ ਜਾਂ ਕਿਸੇ ਮੰਤਰੀ ਨੇ ਬੋਲ ਕੇ ਦੋ ਸ਼ਬਦ ਬੋਲੇ ਹੋਣ ਕਿ ਇਹ ਬਹੁਤ ਮਾੜਾ ਆ, ਔਰ ਇਹਦਾ ਜਵਾਬ ਨਹੀਂ ਕੋਈ ਦੇ ਸਕਿਆ ਕਿਉਂਕਿ ਉਹਨਾਂ ਕੀਤਾ ਹੀ ਨਹੀਂ।
ਜੀ ਬਿਲਕੁਲ, ਕਿਤੇ ਨਾ ਕਿਤੇ ਕਿਸਾਨ ਆਗੂਆਂ ਦੇ ਵਿੱਚ ਤੇ ਕਿਸਾਨਾਂ 'ਚ ਰੋਸ ਪਾਇਆ ਜਾ ਰਿਹਾ, ਕਿਉਂਕਿ ਜਿਹੜੇ ਸਵਾਲ ਉਹਨਾਂ ਨੂੰ ਕੀਤੇ ਜਾ ਰਹੇ ਉਹਨਾਂ ਦੇ ਕੋਈ ਸੰਤੁਸ਼ਟੀ ਭਰੇ ਜਵਾਬ ਨਹੀਂ ਇਹਨਾਂ ਨੂੰ ਮਿਲ ਪਾ ਰਹੇ ਤੇ ਲਗਾਤਾਰ ਹੀ ਇਸ ਤਰੀਕੇ ਦੇ ਵਿਰੋਧ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਸਿਪਾਹੀ ਇਹ ਇੱਕ ਹਿਸਾਬ ਦੇ ਪਾਰਟੀਆਂ ਦੇ ਸਿਪਾਹੀ ਹੁੰਦੇ ਉਮੀਦਵਾਰ, ਸਿਪਾਹ ਸਲਾਰ ਤੇ ਜਰਨੈਲ ਦੇ ਉੱਤੇ ਬੈਠੇ ਆ, ਹੱਲ ਉਹਨਾਂ ਨੇ ਕਰਨੇ ਆ, ਇਸ ਤਰੀਕੇ ਨਾਲ ਮਸਲੇ ਹੱਲ ਹੋ ਪਾਣਗੇ?
ਬਿਲਕੁਲ ਨਹੀਂ, ਮਸਲੇ ਕਿੱਥੋਂ ਹੱਲ ਹੋਣੇ ਆ? ਪਰ ਇਹਨਾਂ ਨੂੰ ਅਸੀਂ ਤੇ ਇਹ ਕਹਿ ਰਹੇ ਮਸਲੇ ਨਹੀਂ ਹੱਲ, ਇਹਨਾਂ ਨੂੰ ਕਹਿ ਰਹੇ ਬੀਜੇਪੀ ਛੱਡੋ ਤੇ ਇਹ ਜਿਹੜੇ ਤੁਸੀਂ ਇਹ ਇਸ ਜਿਹੜਾ ਖੂਨ ਚੂਸਦੀ ਲੋਕਾਂ ਦੀ ਉਹ ਪਾਰਟੀ ਦੇ ਹੱਕ 'ਚ ਖਲੋਣਾ ਛੱਡ ਦਿਓ। ਅਸੀਂ ਤੇ ਇਹਨਾਂ ਨੂੰ ਇਹ ਕਹਿ ਰਹੇ, ਔਰ ਜਿਹੜੇ ਸਾਡੇ ਸਾਥੀ ਇਹਨਾਂ ਨੂੰ ਬੁਲਾਉਂਦੇ ਨੇ ਆ ਲਾਡੀ ਵਰਗੇ, ਇਹਨਾਂ ਨੂੰ ਅਸੀਂ ਸਮਝਾਉਣਾ ਚਾਹੁੰਦੇ ਆ ਵੀ ਤੁਸੀਂ ਇਹਨਾਂ ਨੂੰ ਨਾ ਬੁਲਾਓ। ਪਰ ਜੇ ਹੁਣ ਨਹੀਂ ਸਮਝਣਗੇ ਤੇ ਇਹਨਾਂ ਦਾ ਬਾਈਕਾਟ ਕਰਨਗੇ ਸਾਰੇ ਪਿੰਡਾਂ ਵਾਲੇ, ਸ਼ਹਿਰਾਂ ਵਾਲੇ। ਇਹਨਾਂ ਨੂੰ ਜਿਹੜੇ ਬੁਲਾਉਂਦੇ ਆ ਇਹਨਾਂ ਦਾ ਬੁਰਾ ਹਾਲ ਹੋ ਜਾਏਗਾ, ਇਹਨਾਂ ਨੂੰ ਮੇਰੇ ਖਿਆਲ ਨਾਲ ਘਰਾਂ ਤੋਂ ਬਾਹਰ ਨਿਕਲਣਾ ਔਖਾ ਹੋ ਜਾਏਗਾ। ਇਹ ਗੱਦਾਰ ਲੋਕ ਨੇ ਇਹ ਜਿਹੜੇ ਇਹਨਾਂ ਨੂੰ ਬੁਲਾਉਂਦੇ ਨੇ। ਕਿਉਂ ਅੱਜ ਸਾਡੇ ਵੱਜੀਆਂ ਵਾ ਡਾਂਗਾਂ, ਕੱਲ ਇਹਨਾਂ ਦੇ ਵੀ ਵੱਜ ਸਕਦੀਆਂ, ਇਹਨਾਂ ਦੇ ਬੱਚਿਆਂ ਦੇ ਵੱਜਣੀਆਂ ਹੀ ਆ ਜੇ ਇਹ ਸਰਕਾਰ ਬਣੀ। ਪਰ ਇਹ ਸਰਕਾਰ ਤੇ ਬਣਨੀ ਨਹੀਂ ਆ ਬਿਲਕੁਲ। ਦੇਖੋ, ਜੇ ਇਹ ਜਿੱਤ ਜਾਂਦੇ ਆ ਤੇ ਤਾਕਤ ਬੀਜੇਪੀ ਨੂੰ ਮਿਲਦੀ ਹੈ ਨਾ। ਜੇ ਇਹ ਆਪਾਂ ਇਹਨਾਂ ਨੂੰ ਨਹੀਂ ਜਿੱਤਣ ਦਿੰਦੇ ਤੇ ਬੀਜੇਪੀ ਦੀ ਤਾਕਤ ਘਟਣੀ ਆ, ਬੀਜੇਪੀ ਦੀ ਸਰਕਾਰ ਨਹੀਂ ਬਣਨੀ। ਔਰ ਸਰਕਾਰ ਨਾ ਬਣੇ ਤੇ ਚੰਗੀ ਗੱਲ ਆ, ਨਹੀਂ ਤੇ ਜੋ ਹਾਲ ਇਹਨਾਂ ਅੱਗੇ ਕੀਤਾ ਵਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹੀ ਹਾਲ ਇਹਨਾਂ ਫੇਰ ਕਰਨਾ ਵਾ। ਹੋਰ ਤੇ ਕੋਈ ਇਹਨਾਂ ਨੇ ਇਹ ਤੋਂ ਇਲਾਵਾ ਤੇ ਇਹਨਾਂ ਦੀ ਸੋਚ ਹੀ ਨਹੀਂ ਹੈਗੀ। ਮੈਮੋਰੈਂਡਮ ਕਹਿੰਦੇ ਦੇ ਦਿਓ, ਮੈਮੋਰੈਂਡਮ ਇਹਨਾਂ ਨੂੰ ਕਾਹਦਾ ਦਈਏ? ਜਿਹੜੇ ਉੱਥੇ ਤੁਸੀਂ ਅੱਜ ਕਿੱਲ ਲਾਏ ਉਹ ਪੁੱਟ ਦਿਓ, ਜਿਹੜੇ ਸਾਡੇ ਬੰਦੇ ਹੁਣ ਵੀ ਤੁਸੀਂ ਜੇਲ੍ਹਾਂ 'ਚ ਰੱਖੇ ਨਵਦੀਪ ਵਰਗੇ ਨਜਾਇਜ਼, ਉਹਨਾਂ ਨੂੰ ਛੱਡੋ, ਫਿਰ ਤੁਹਾਡੀ ਸਰਕਾਰ ਬਣੇ ਤੇ ਮੈਮੋਰੈਂਡਮ ਦਈਏ। ਇਦਾਂ ਤੇ ਬਣਨੀ ਨਹੀਂ ਤੁਹਾਡੀ ਜੋ ਹਾਲਾਤ ਆ।
ਜਿਹੜੇ ਸਵਾਲ ਕੀਤੇ ਗਏ ਆ ਜਾਂ ਜਵਾਬ ਜਿਹੜੇ ਦਿੱਤੇ ਗਏ, ਸੰਤੁਸ਼ਟ ਉਹਨਾਂ ਨੂੰ?
ਨਾ ਨਾ, ਬਿਲਕੁਲ ਨਹੀਂ ਸੰਤੁਸ਼ਟ ਕਾਹਦੇ, ਅਸੀਂ ਜਵਾਬ ਦਿੱਤਾ ਹੀ ਕੋਈ ਨਹੀਂ ਗਿਆ ਉਹਨਾਂ ਕੋਲ, ਜਵਾਬ ਤੇ ਕੋਈ ਦਿੱਤਾ ਕਿਹੜਾ ਉਹਨਾਂ ਨੇ? ਮੇਰੇ ਹਿਸਾਬ ਨਾਲ ਤਾਂ ਕੋਈ।
ਰਣਨੀਤੀ ਕੀ ਰਹੇਗੀ ਫਿਰ ਅਗਲੀ?
ਰਾਜਨੀਤੀ ਇਹੀ, ਇਹਨਾਂ ਦਾ ਵਿਰੋਧ ਤੇ ਇਹਨਾਂ ਦਾ ਹੁੰਦਾ ਹੀ ਰਹੇਗਾ। ਔਰ ਉੱਪਰੋਂ ਵੀ ਐਸਕੇਐਮ ਦਾ ਆ ਗਿਆ ਕਿ ਜੇ ਕੋਈ ਵੱਡਾ ਲੀਡਰ, ਮੰਨ ਲਓ ਮੋਦੀ, ਅਮਿਤ ਸ਼ਾਹ, ਕੋਈ ਵੀ ਆਉਂਦਾ, ਉਹਦਾ ਵੀ ਵਿਰੋਧ ਤਕੜੇ ਤੌਰ ਤੇ ਹੋਏਗਾ। ਔਰ ਇਹਨਾਂ ਦਾ ਵਿਰੋਧ, ਇਹਨਾਂ ਨੂੰ ਸਜ਼ਾ ਦੇ ਕੇ ਹਟਾਂਗੇ। 4 ਤਰੀਕ ਨੂੰ ਰਿਜ਼ਲਟ ਜਦੋਂ ਆਏਗਾ, ਉਸ ਤੋਂ ਬਾਅਦ ਹੀ ਅਸੀਂ ਘਰਾਂ 'ਚ ਬਵਾਂਗੇ, ਓਨਾ ਚਿਰ ਅਸੀਂ ਬਹਿੰਦੇ ਨਹੀਂ। ਔਰ ਪਿੰਡ ਪਿੰਡ, ਘਰ ਘਰ ਜਾ ਕੇ ਲੋਕਾਂ ਨੂੰ ਵੀ ਦੱਸਾਂਗੇ ਇਹਨਾਂ ਦੀ ਜੋ ਵੀ, ਇਹਨਾਂ ਨੂੰ ਐਕਸਪੋਜ਼ ਕਰਾਂਗੇ ਅਸੀਂ ਪੂਰਾ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਕਿਸਾਨ ਆਗੂ ਜਿਹੜੇ ਇੱਥੇ ਪਹੁੰਚੇ ਹੋਏ ਸੀ ਕਸਬਾ ਘੁਮਾਣ ਦੇ ਵਿੱਚ, ਜਿੱਥੇ ਕਿ ਭਾਜਪਾ ਦੇ ਉਮੀਦਵਾਰ, ਜੋ ਕਿ ਹੁਸ਼ਿਆਰਪੁਰ ਲੋਕ ਸਭਾ ਸੀਟ ਤੋਂ ਉਮੀਦਵਾਰ ਨੇ ਸੁਨੀਤਾ ਸੋਮ ਪ੍ਰਕਾਸ਼, ਉਹਨਾਂ ਦਾ ਅੱਜ ਇੱਥੇ ਵਿਰੋਧ ਕੀਤਾ ਗਿਆ। ਰੋਕ ਕੇ ਉਹਨਾਂ ਨੂੰ ਸਵਾਲ ਜਵਾਬ ਕੀਤੇ ਗਏ ਤੇ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਜਵਾਬਾਂ ਤੋਂ ਇਹ ਸੰਤੁਸ਼ਟ ਨਹੀਂ ਹਨ ਤੇ ਆਉਣ ਵਾਲੇ ਸਮੇਂ 'ਚ ਇਵੇਂ ਹੀ ਇਹਨਾਂ ਭਾਜਪਾ ਦੇ ਉਮੀਦਵਾਰਾਂ ਦਾ ਵਿਰੋਧ ਚੱਲਦਾ ਰਹੇਗਾ ਤੇ ਅਤੇ ਆਉਣ ਵਾਲੇ ਸਮੇਂ 'ਚ ਅਗਰ ਕੋਈ ਵੱਡਾ ਲੀਡਰ ਵੀ ਭਾਜਪਾ ਦਾ ਪੰਜਾਬ 'ਚ ਆਉਂਦਾ ਹੈ ਤਾਂ ਉਸ ਦਾ ਵੀ ਜੰਮ ਕੇ ਵਿਰੋਧ ਕੀਤਾ ਜਾਵੇਗਾ। ਕੈਮਰਾ ਪਰਸਨ ਪਰਮਿੰਦਰ ਦੇ ਨਾਲ ਭੋਪਾਲ ਸਿੰਘ, ਪੰਜਾਬ ਨਿਊਜ਼, ਬਟਾਲਾ, ਕਸਬਾ ਘੁਮਾਣ।